ਤੇ ਫਿਰੋਜ਼ਪੁਰ ਦੇ ਅੰਦਰ ਇੱਕ ਪਾਸੇ ਜ਼ਿਲ੍ਹਾ ਪ੍ਰਸ਼ਾਸਨ ਪਰਾਲੀ ਸਾੜਨ ਨੂੰ ਲੈ ਕੇ ਕਿਸਾਨਾਂ ਤੇ ਪਰਚੇ ਦਰਜ ਕਰ ਰਿਹਾ ਹੈ ਕਿ ਪਰਾਲੀ ਦੇ ਧੂਏ ਕਾਰਨ ਪ੍ਰਦੂਸ਼ਣ ਫੈਲ ਰਿਹਾ ਹੈ, ਤੇ ਦੂਸਰੇ ਪਾਸੇ ਹੁਣ ਪ੍ਰਸ਼ਾਸਨ ਖੁਦ ਸਵਾਲਾਂ ਦੇ ਘੇਰੇ ਦੇ ਵਿੱਚ ਫਸ ਗਿਆ ਹੈ। ਦਰਅਸਲ ਫਿਰੋਜ਼ਪੁਰ ਦੇ ਹੁਸੈਨੀਵਾਲਾ ਬਾਰਡਰ ਤੇ ਸਥਿਤ ਸ਼ਹੀਦੀ ਸਮਾਰਕ ਨੂੰ ਜਾਣ ਵਾਲੇ ਰਸਤੇ ਤੇ ਕੂੜੇ ਦੇ ਵੱਡੇ ਵੱਡੇ ਢੇਰ ਲਗਾ ਦਿਨ ਦਹਾੜੇ ਜਿਹੜੇ ਨੇ ਉਸ ਨੂੰ ਅੱਗ ਲਗਾ ਦਿੱਤੀ ਗਈ, ਜਿਸ ਦਾ ਧੂੰਆਂ ਆਸਮਾਨ ਦੇ ਵਿੱਚ ਫੈਲ ਰਿਹਾ ਹੈ, ਜਿਸ ਨੂੰ ਲੈ ਕੇ ਆਸ-ਪਾਸ ਦੇ ਲੋਕਾਂ ਨੇ ਪ੍ਰਸ਼ਾਸਨ ਤੇ ਹੁਣ ਵੱਡੇ ਸਵਾਲ ਖੜੇ ਕੀਤੇ ਨੇ।
ਹੂੰ ਹੂੰ।
ਪਰੇਸ਼ਾਨੀ ਇੱਕ ਹੋਵੇ ਤਾਂ ਦੱਸੀਏ ਜੀ, ਇੱਥੇ ਪਰੇਸ਼ਾਨੀਆਂ ਹੀ ਪਰੇਸ਼ਾਨੀਆਂ ਨੇ ਜੀ। ਬਾਰਡਰ ਰੋਡ ਤੇ ਕਿਲੇ ਵਾਲੇ ਚੌਂਕ ਦੇ ਕੋਲ ਜਿਹੜਾ ਹੁਸੈਨੀ ਵਾਲੇ ਬਾਰਡਰ ਨੂੰ ਰੋਡ ਜਾਂਦਾ ਜੀ, ਉਸ ਦੇ ਨਾਲ ਕੂੜਾ ਕਰਕਟ ਸਾਰਾ ਛਾਉਣੀ ਦਾ ਕੂੜਾ ਕਰਕਟ ਲਿਆ ਕੇ ਸੁੱਟਿਆ ਜਾਂਦਾ ਤੇ ਉਹਨੂੰ ਸਾਰੇ ਨੂੰ ਅੱਗ ਲਗਾਈ ਜਾਂਦੀ ਏ। ਇਹ ਤਿੰਨ ਸੌ ਪੈਂਹਠ ਦਿਨ ਲਗਾਤਾਰ ਚੱਲਦਾ ਜੀ। ਇੱਥੋਂ ਸਾਰੇ ਅਫਸਰ, ਡੀਸੀ, ਐਸਡੀਐਮ, ਈਵਨ ਕਿ ਮੁੱਖ ਮੰਤਰੀ ਤੱਕ ਵੀ ਇਸ ਰੋਡ ਤੋਂ ਲੰਘ ਚੁੱਕੇ ਨੇ। ਉਹਨਾਂ ਦਾ ਕਿਸੇ ਦਾ ਧਿਆਨ ਹੀ ਨਹੀਂ ਇਸ ਵੱਲ ਪੈਂਦਾ ਵੀ ਇਹ ਬੜੇ ਵੱਡੇ ਕੂੜੇ ਦੇ ਢੇਰ ਨੇ ਤੇ ਅੱਗ ਤਿੰਨ ਸੌ ਪੈਂਹਠ ਦਿਨ ਲੱਗੀ ਰਹਿੰਦੀ। ਪਤਾ ਨਹੀਂ ਉਹਨਾਂ ਨੇ ਅੱਖਾਂ ਆਪਣੀਆਂ ਬੰਦ ਕੀਤੀਆਂ ਨਹੀਂ, ਅੱਖਾਂ ਬੰਦ ਕਰਕੇ ਲੰਘ ਜਾਂਦੇ ਨੇ। ਅਸੀਂ ਇਸ ਸੰਬੰਧੀ ਡੀਸੀ ਫਿਰੋਜ਼ਪੁਰ, ਕੰਟੋਨਮੈਂਟ ਬੋਰਡ ਦੇ ਸੀਓ, ਸਾਰੇ ਅਧਿਕਾਰੀਆਂ ਤੱਕ ਘੱਟ ਤੋਂ ਘੱਟ ਵੀ ਜ਼ਿਆਦਾ ਨਹੀਂ ਤੇ ਦਸ ਦਸ ਵਾਰੀ ਅਸੀਂ ਮੰਗ ਪੱਤਰ ਦੇ ਚੁੱਕੇ ਹਾਂ ਜੀ, ਪਰ ਇਹਨਾਂ ਦੀ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕਦੀ। ਅਸੀਂ ਇਸ ਜਗ੍ਹਾ ਤੇ ਇੰਨੇ ਕੁ ਔਖੇ ਹੋਏ ਆ ਵੀ ਸਾਡੀ ਜਿਹੜੀ ਸਵੇਰ ਦੀ ਗੁੱਡ ਮਾਰਨਿੰਗ ਹੁੰਦੀ ਨਾ, ਉਹ ਧੂਏ ਨਾਲ ਹੁੰਦੀ ਹੈ, ਗੇਟ ਬੰਦ ਕਰਕੇ ਅੰਦਰ ਹੀ। ਸਾਡੇ ਬਜ਼ੁਰਗ, ਬੱਚੇ ਇੰਨੇ ਕੁ ਜ਼ਿਆਦਾ ਬਿਮਾਰੀਆਂ ਦੇ ਸ਼ਿਕਾਰ ਹੋਏ ਪਏ ਨੇ, ਬੇਹੱਦ ਕੋਈ ਉਹਦਾ ਇਲਾਜ ਡਾਕਟਰ ਵੀ ਸਾਨੂੰ ਹੱਥ ਖੜੇ ਕਰਨ ਤੱਕ ਪਹੁੰਚ ਗਏ ਨੇ। ਸਾਡੀ ਪ੍ਰਸ਼ਾਸਕ ਨੂੰ ਇਹ ਬੇਨਤੀ ਹੈ ਵੀ ਇਸ ਕੂੜੇ ਕਰਕਟ ਦੇ ਢੇਰ ਨੂੰ ਚੁਕਾਇਆ ਜਾਵੇ ਤੇ ਇਸ ਜਿਹੜੀ ਲੱਗਦੀ ਅੱਗ ਤੇ ਕੂੜਾ ਕਰਕਟ ਨੂੰ ਬੰਦ ਕੀਤਾ ਜਾਵੇ, ਨਾ ਸੁੱਟਿਆ ਜਾਵੇ। ਸਾਡਾ ਸਾਡੀ ਜਿਹੜੀ ਰਿਹਾਇਸ਼ ਹੈ ਪਿਛਲੇ ਪੰਜਾਹ ਸਾਲ ਤੋਂ ਬਿਲਕੁਲ ਪੰਜਾਹ ਮੀਟਰ ਦੀ ਦੂਰੀ ਤੇ ਹੈ ਜੀ, ਪਰ ਪ੍ਰਸ਼ਾਸਨਿਕ ਅਧਿਕਾਰੀ ਇਸ ਗੱਲ ਤੇ ਕੋਈ ਗੌਰ ਨਹੀਂ ਕਰਦਾ। ਪ੍ਰਸ਼ਾਸਨਿਕ ਅਧਿਕਾਰੀਆਂ ਦੁਆਰਾ ਜੋ ਜੇ ਕਿਤੇ ਕੋਈ ਕਿਸਾਨ ਅੱਗ ਲਗਾਉਂਦਾ ਤੇ ਉਹਦੇ ਤੇ ਭੱਜ ਕੇ ਜਾਂਦੇ ਨੇ, ਸਾਡਾ ਸੈਟੇਲਾਈਟ ਕੰਮ ਕਰਦਾ। ਪਤਾ ਨਹੀਂ ਇੱਥੇ ਸੈਟੇਲਾਈਟ ਇਹਨਾਂ ਨੇ ਕਿਉਂ ਬੰਦ ਕੀਤਾ ਹੈ।
ਵੀ ਪਰੇਸ਼ਾਨੀ ਧੂਏ ਦੀ ਬਹੁਤ ਵੱਡੀ ਪਰੇਸ਼ਾਨੀ ਹੈ। ਬਾਰਡਰ ਰੋਡ ਤੇ ਕਿਲੇ ਵਾਲੇ ਚੌਂਕ ਦੇ ਨਜ਼ਦੀਕ ਜੋ ਕੂੜੇ ਦੇ ਵੱਡੇ ਢੇਰ ਲੱਗੇ ਨੇ, ਉਹਨੂੰ ਨਿੱਤ ਦੀ ਅੱਗ, ਅੱਗ ਰੋਜ਼ ਅੱਗ ਲਗਾਈ ਜਾਂਦੀ ਹੈ ਤੇ ਬਹੁਤ ਖਤਰਨਾਕ ਧੂੰਆਂ ਨਿਕਲਦਾ ਹੈ। ਸਾਡੇ ਅਹ, ਖੇਤਾਂ ਦੇ ਵਿੱਚ ਜੇ ਹੁਣ ਸੀਜ਼ਨ ਦਾ ਕੰਮ ਚੱਲਦਾ ਪਿਆ, ਜੇ ਪਰਾਲੀਆਂ ਨੂੰ ਅੱਗ ਲਾਉਂਦੇ ਆ ਤਾਂ ਚ- ਅਹ, ਮਿੰਟੋ ਮਿੰਟ ਜਿਹੜਾ ਪ੍ਰਸ਼ਾਸਨ ਨੇ ਭੱਜ ਕੇ ਖੇਤਾਂ ਦੇ ਵਿੱਚ ਆ ਜਾਂਦੇ ਆ ਕਿ ਹਾਂ ਫਲਾਣੇ ਨੇ ਪ- ਪਰਾਲੀ ਨੂੰ ਅੱਗ ਲਗਾਈ ਹੈ। ਸਾਡੇ ਇੱਥੇ ਕੋਈ ਵੀ ਪ੍ਰਸ਼ਾਸਨ ਨੂੰ ਸਭ ਗੂੜ੍ਹੀ ਨੀਂਦ ਸੁੱਤੇ ਪਏ ਨੇ, ਕੋਈ ਇਸ ਧੂਏ ਵੱਲੇ ਗੌਰ ਨਹੀਂ ਕਰਦਾਗਾ। ਮ-